ਕੈਨੇਡਾ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਡੇਢ ਸਾਲ ਪਹਿਲਾਂ ਕੈਨੇਡਾ ਗਏ 30 ਸਾਲਾਂ ਪੰਜਾਬੀ ਨੌਜਵਾਨ ਦੀ ਕੰਮ ਕਰਦੇ ਦੌਰਾਨ ਹੱਟ ਅਟੈਕ ਨਾਲ ਮੌਤ ਹੋ ਗਈ। ਮ੍ਰਿਤਕ ਨੌਜਵਾਨ ਪ੍ਰਭਜੀਤ ਸਿੰਘ ਬਟਾਲਾ ਦੇ ਪਿੰਡ ਬੋਲੀ ਇੰਦਰਜੀਤ ਦਾ ਰਹਿਣ ਵਾਲਾ ਹੈ। ਪ੍ਰਭਜੀਤ ਦੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਹਨ ਤੇ ਉਨ੍ਹਾਂ ਨੇ ਕਾਜਾ ਚੱਕ ਕੇ 2.5 ਸਾਲ ਪਹਿਲਾਂ ਹੀ ਪ੍ਰਭਜੀਤ ਦੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਤੇ ਫਿਰ ਡੇਢ ਸਾਲ ਪਹਿਲਾਂ ਪ੍ਰਭਜੀਤ ਕੈਨੇਡਾ ਗਿਆ ਸੀ। ਪ੍ਰਭਜੀਤ ਆਪਣੀ ਪਤਨੀ ਸਮੇਤ ਕੈਨੇਡਾ ਦੇ ਸ਼ਹਿਰ ਸਰੀ ਵਿੱਚ ਰਹਿ ਰਿਹਾ ਸੀ। 2 ਮਹੀਨੇ ਪਹਿਲਾਂ ਪ੍ਰਭਜੀਤ ਦੇ ਘਰ ਬੇਟਾ ਹੋਇਆ ਸੀ ਤੇ ਪਰਿਵਾਰ ਹਜੇ ਪ੍ਰਭਜੀਤ ਦੇ ਬੇਟੇ ਦੇ ਚਾਹ ਤੇ ਖੁਸ਼ੀ ਵਿੱਚ ਹੀ ਸੀ ਪਰ ਇਹ ਹਨ੍ਹੇ ਹੋਣੀ ਵਾਪਰ ਗਈ ਤੇ ਮੌਤ ਨੇ ਪ੍ਰਭਜੀਤ ਨੂੰ ਆਪਣੀ ਅਗੋਸ਼ ਵਿੱਚ ਲੈ ਲਿਆ ਪਰਿਵਾਰਿਕ ਮੈਂਬਰਾਂ ਦੇ ਦੱਸਣ ਮੁਤਾਬਕ ਪ੍ਰਭਜੀਤ ਕੰਮ ਤੇ ਗਿਆ ਸੀ ਤੇ ਕੰਮ ਦੇ ਦੌਰਾਨ ਉਸ ਦੀ ਛਾਤੀ ਵਿੱਚ ਦਰਦ ਹੋਇਆ ਤੇ ਉਹ heਠਾ ਬੈਠ ਗਿਆ ਜਿਸ ਤੋਂ ਬਾਅਦ ਉਸ ਨੂੰ ਹਸਪੀਟਲ ਲੈ ਕੇ ਜਾਇਆ ਗਿਆ ਜਿੱਥੇ ਕਿ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੁਣ ਪਰਿਵਾਰ ਪ੍ਰਭਜੀਤ ਦੀ ਮ੍ਰਿਤਕ ਦੇ ਭਾਤ ਲਿਆਉਣ ਲਈ ਸਰਕਾਰ ਦੇ ਕੋਲ ਮਦਦ ਦੀ ਗੋਹਾਰ ਲਗਾ ਰਿਹਾ ਹੈ ਦੱਸ ਦੇ ਕਿ ਲਗਾਤਾਰ ਹਾਰਟ ਅਟੈਕ ਨਾਲ ਕੈਨੇਡਾ ਦੇ ਵਿੱਚ ਨੌਜਵਾਨਾਂ ਦੀ ਮੌਤ ਹੋਣ ਦੀਆਂ ਘਟਨਾਵਾਂ ਹੋ ਰਹੀਆਂ ਨੇ ਜੋ ਕਿ ਵੱਡਾ ਚਿੰਤਾ ਦਾ ਵਿਸ਼ਾ ਹੈ ਕਿੱਥੇ ਗਿਆ ਸੀ ਇਹ ਕੈਨੇਡਾ ਗਿਆ ਸੀ ਸਰੀ ਇਸ ਤਰ੍ਹਾਂ ਦਾ ਹੋਇਆ ਇਹ ਹਾਰਟ ਅਟੈਕ ਕੰਮ ਕਰਦੇ ਆ ਕਿਤੇ ਦਰਦ ਹੋਈ ਆ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਘੰਟੇ ਬਾਅਦ ਡੈਥ ਹੋ ਗਈ ਇਨੇ ਟਸ ਹੋ ਗਿਆ ਬਾਰ ਕੇ ਨੇ ਇੱਕ ਸਾਲ ਹੋ ਗਿਆ ਇਕੱਲਾ ਇਕੱਲਾ ਪੋਸਿਬਲ ਹੈ ਹਾਂਜੀ ਇਕੱਲਾ ਇਕੱਲਾ ਇੱਕ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਅਸ਼ਾਸ਼ੰਤਰ ਇਹ ਮੰਗ ਕਰਨੇ ਜੀ ਮਤਲਬ ਉਹਦੀ ਡੈੱਡ ਬਾਡੀ ਜਿਹੜੀ ਉਹ ਲਿਓਨ ਚ ਮਦਦ ਕੀਤੀ ਜਾਵੇ ਮੇਰੇ ਬਰਾਦਰ ਨਹੀਂ ਹੈ ਤੇ ਪਰਬਜੀ ਨਹੀਂ ਹੈ ਉਹਨਾਂ ਤਾਂ ਤੇ ਮੈਂ ਆਰਮੀ ਸੀ ਮੈਂ ਪਠਾਨਗੋਟ ਜੁਟਿਆ ਮਰੀ ਤੇ ਮੈਨੂੰ ਸਵੇਰੇ ਨਾ ਫੋਨ ਕੀਤਾ 4:30 ਵਜੇ ਕਿ ਐ ਇਦਾਂ ਪ੍ਰੋਬਲਿਟੀ ਦਾਥ ਹੋ ਗਈ ਤੇ ਮੈਂ ਕੈਂਡੀਡੇਟ ਘੰਟੇ ਜੇ ਆ ਗਿਆ ਬਾਅਦ ਫਿਰ ਬਾਅਦ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ ਤੇ ਹੀ ਕੰਮ ਕਰ ਰਿਹਾ ਹੈ ਤੇ ਉੱਥੇ ਹਾਰਟ ਅਟੈਕ ਹੋਇਆ ਉਹ ਤੋਂ ਬਾਅਦ ਉਹਨਾਂ ਨੇ ਐਮਬੂਲੈਂਸ ਬੁਲਾਈਆ ਫਰਸਟ ਏਡ ਦੇ ਤੌਰ ਤੇ ਫਰਸਟ ਏਡ ਤੋਂ ਬਾਅਦ ਉਹਨਾਂ ਨੇ ਬਾਅਦ ਸੇ ਕਹਿੰਦਾ ਆ ਕਿ ਨਹੀਂ ਆਲਕੇ ਤੇ ਤੋ ਗਿਆ ਨਾ ਦੇ ਕਿਹੜੇ ਦੇਸ਼ ਕੇ ਸੀ ਕੈਨੇਡਾ ਇਸ ਸਰੀਹ ਬੇਠਾ ਆਪਣਾ ਬਰਮਟਨ ਹੀ ਬਰਮਟਨ ਤੋਂ ਬਾਅਦ ਜਿੱਤੋਂ ਵਾਈਪੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਸ ਤੋਂ ਬਾਅਦ ਫਿਰ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਅਜੇ 2 ਕੁ ਮਹੀਨੇ ਦਾ ਤੇ ਉੱਥੋਂ ਫਿਰ ਇਹ ਗਏ ਆ ਥੋੜਾ 2-3 ਘੰਟੇ ਦਾ ਰਸਤਾ ਉਹ ਤੋਂ ਉੱਥੇ ਕੰਮ ਤੇ ਗਏ ਇੰਨਾ ਚਿਰ ਹੋ ਗਿਆ ਸੀ ਬਾਹਰ ਗਿਆ ਸੀ ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ ਇਸ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ 2 ਸਾਲ ਹੋ ਗਏ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਂ ਪ੍ਰਸ਼ਾਸਨੋਂ ਇਹ ਮੰਗ ਕਰਦੇ ਆਂਗੇ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਆਵੇ ਇੱਥੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ ਉਹਨਾਂ ਦੇ ਇੱਥੇ ਲਾਸਟ ਦਰਸ਼ਨ ਕਰ ਸਕਣ ਡਾਕੀ ਘੇ ਵੀ ਕਰਦੇ ਹਾਲਾਤ ਵੀ ਬੁਢੀ ਠੀਕ ਨਹੀਂ ਹੈਗੇ ਸੀ ਤੇ ਉਹਦੇ ਬਿਲਕੁਲ ਕਰਦੇ ਹਾਲਾਤ ਧੰਨਵਾਦ ਸੀ ਬਾਹਰ ਗਿਆ ਸੀ ਹਾਂਜੀ ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੈ ਉਹਨਾਂ ਨੇ ਫੜ ਤੜ ਕੇ ਘਰ ਚ ਚਲੋ ਇਹਨੇ ਪੈਸੇ ਨਹੀਂ ਹੁੰਦੇ ਇਦਾਂ ਤਾਂ ਫੜ ਤੜ ਕੇ ਚਲੋ ਉਹਨਾਂ ਨੂੰ ਭੇਜਿਆ ਹੈ ਤੇ ਆਪਣੇ ਵੱਲੋਂ ਤੋਂ ਵਧੀਆ ਕੀਤਾ ਹੈ ਉਹਨਾਂ ਨੂੰ ਕੀ ਪਤਾ ਹੈ ਬਾਹਰ ਜਾ ਕੇ ਤਾਂ ਆ ਜਾਣਾ ਵਾ ਤੇ